ਜੀ।
ਤੇ ਇਹ ਟ੍ਰੈਂਡ ਇੰਨਾ ਚੱਲ ਕਿਉਂ ਰਿਹਾ ਪੰਜਾਬ 'ਚ? ਕੀ ਪੰਜਾਬ 'ਚ ਨੌਕਰੀਆਂ ਘੱਟ ਨੇ ਜਾਂ ਇੱਥੇ ਐਜੂਕੇਸ਼ਨ ਗਲਤ ਹੈ? ਕੀ ਚੱਕਰ ਕੀ ਹੈ?
ਇੱਕ ਐਨਵਾਇਰਮੈਂਟ ਬਣ ਜਾਂਦਾ ਕਿ ਕਲਚਰ ਆਪਾਂ ਉ- ਆਪਣਾ ਉੱਦਾਂ ਦਾ ਹੋ ਜਾਂਦਾ।
ਅੱਛਾ। ਹੂੰ।
ਪੰਜਾਬ 'ਚ ਤਾਂ ਹਰ ਕੋਈ ਇੱਦਾਂ ਸ਼ੋਅ ਕਰਦਾ ਕਿ ਅ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਕੋਈ ਕੰਮ ਹੀ ਹੈ ਨਹੀਂ, ਹੈ ਨਾ?
ਹੂੰ।
ਜਿਹੜਾ ਕੰਮ ਹੈਗਾ ਉਹ ਬਾਹਰ ਜਾ ਕੇ ਆ। ਜਿਹੜੀ ਬਾਹਰ ਦੀ ਲਾਈਫ ਦਿਖਾਈ ਹੋਈ ਆ, ਉਹ ਇੱਦਾਂ ਦਿਖਾਈ ਹੋਈ ਬਾਹਰ ਬਹੁਤ ਬੜੀ ਜ਼ਿਆਦਾ ਸੈਟਿਸਫੈਕਸ਼ਨ ਹੈ, ਕੋਈ ਕੋਈ ਕੰਮ ਨਹੀਂ ਹੈਗਾ, ਬਟ ਜਿਹੜਾ ਉੱਥੇ ਇਨਕਮ ਹੈਗੀ ਆ ਉਹ ਬਹੁਤ ਜ਼ਿਆਦਾ, ਅਤੇ ਇੱਕ ਭੇਡ ਚਾਲ ਹੈ, ਦਿਖਾਵਾ, ਫੋਕਾ ਦਿਖਾਵਾ।
ਸਹੀ ਗੱਲ ਹੈ। ਹਾਂ ਹਾਂ। ਬਹੁਤ ਜ਼ਿਆਦਾ ਦਿਖਾਉਂਦੇ। ਹੂੰ। ਸਹੀ ਗੱਲ ਹੈ।
ਅਤੇ ਆਲਮੋਸਟ ਜਿਹੜੀ ਮਸ਼ਹੂਰੀ ਚੱਲਦੀ ਉਹ ਇਸੇ ਚੀਜ਼ ਦੀ ਚੱਲਦੀ ਹੈ, ਅਤੇ ਉਸੇ ਪਿੱਛੇ ਲੋਕ ਬੱਚੇ ਫਸ ਜਾਂਦੇ ਨੇ।
ਹੂੰ। ਫਸ ਜਾਂਦੇ ਆ।
ਠੀਕ, ਤੁਹਾਡੇ ਦਸ ਦੋਸਤ ਨੇ, ਦਸ 'ਚੋਂ ਅੱਠ ਲੋਕ ਬਾਹਰ ਚਲੇ ਗਏ, ਤਾਂ ਨੈਚੁਰਲੀ ਗੱਲ ਤੁਹਾਡਾ ਵੀ ਦਿਲ ਕਰੂਗਾ ਵੀ ਮੈਂ ਬਾਹਰ ਜਾਵਾਂ।
ਹੂੰ। ਹੂੰ। ਸਹੀ ਗੱਲ, ਸਹੀ ਗੱਲ ਹੈ।
ਜਦੋਂ ਉੱਧਰ ਦੇ ਬਾਹਰ ਤੋਂ ਫੋਟੋ ਭੇਜਦੇ ਆ, ਜਦ ਕਿ ਹੁੰਦਾ ਕੁਛ ਨਹੀਂ ਇੱਦਾਂ ਦਾ।
ਹੂੰ।
ਮੇਰੇ ਕਾਫੀ ਦੋਸਤ ਬਾਹਰ ਨੇ, ਆਸਟ੍ਰੇਲੀਆ, ਅਮੈਰੀਕਾ, ਕੈਨੇਡਾ, ਅਤੇ ਉਹ ਦੱਸਦੇ ਨੇ ਵੀ ਬੜੀ ਬੜਾ ਬੁਰਾ ਹਾਲ ਆ ਸਾਡਾ ਤਾਂ, ਮਤਲਬ ਸਾਨੂੰ ਤਾਂ ਸਿਰਫ ਘੰਟਾ ਵੀ ਟਾਈਮ ਨਹੀਂ ਹੁੰਦਾ ਘਰੇ ਗੱਲ ਕਰਨ ਦਾ।
ਹੂੰ। ਅੱਛਾ। ਹੂੰ।